ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਇੱਕ ਵਾਰੀ ਆਪਾਂ ਫਿਰ ਤੋਂ ਪਹੁੰਚ ਗਿਆ Cashvilla। ਦੋਸਤੋ, ਠੰਡ ਬਹੁਤ ਜ਼ਿਆਦਾ ਹੈਗੀ ਹੈ ਤੇ ਹੁਣ ਆ ਗਿਆ ਲੋਹੜੀ ਦਾ ਤਿਉਹਾਰ ਤੇ Cashvilla ਲੈ ਕੇ ਆ ਰਿਹਾ ਆਪਣੇ ਵਾਸਤੇ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ। ਪ੍ਰੋਗਰਾਮ ਹੋਣ ਜਾ ਰਿਹਾ ਹੈ ਲੋਹੜੀ ਦੇ ਉਪਲਕਸ਼ ਦੇ ਵਿੱਚ ਤੇ ਲੋਹੜੀ ਆਉਣ ਵਾਲੀ ਹੈ, ਸਾਰਿਆਂ ਨੂੰ ਪਤਾ ਹੈਗਾ। ਤੇ ਦੋਸਤੋ, ਪਿਛਲੀ ਵਾਰੀ ਜਿਹੜੀ ਕਰਵਾ ਚੌਥ ਦੀ ਵੀਡੀਓ ਬਣੀ ਸੀ, ਉਹਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਤੇ ਆਪਾਂ ਫਿਰ ਤੋਂ ਵੀਡੀਓ ਬਣਾ ਰਹੇ ਹਾਂ Cashvilla ਤੋਂ। ਆਪਣੇ ਨਾਲ ਸੰਨੀ ਜੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਵੀ ਇਸ ਪ੍ਰੋਗਰਾਮ ਦੇ ਵਿੱਚ ਆ ਕੌਣ ਕੌਣ ਰਹੇ ਨੇ, ਕਿਵੇਂ ਰਜਿਸਟ੍ਰੇਸ਼ਨ ਕਰਵਾ ਸਕਦੇ ਆ, ਕੀ ਕੁਝ ਮਿਲਣ ਵਾਲਾ ਹੈ, ਸਾਰੀ ਜਾਣਕਾਰੀ ਅੱਜ ਮਿਲਣ ਜਾ ਰਹੀ ਹੈ ਇਸ ਵੀਡੀਓ ਦੇ ਵਿੱਚ। ਆਪਾਂ ਸੰਨੀ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਪ੍ਰੋਗਰਾਮ ਦੀ ਡੇਟ ਕੀ ਹੈ ਤੇ ਰਜਿਸਟ੍ਰੇਸ਼ਨ ਵਾਸਤੇ ਦੋਸਤੋ ਫੋਨ ਨੰਬਰ ਆਪਾਂ ਸਕਰੀਨ ਉੱਪਰ ਦੇ ਦਿਆਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਪ੍ਰੋਗਰਾਮ ਦਾ ਇੰਜੋਏ ਕਰ ਸਕਣ। ਸਰ welcome ਜੀ।
ਨਮਸਕਾਰ ਦਵਿੰਦਰ ਜੀ, ਹੋਰ ਠੀਕ ਹੋ?
ਬਹੁਤ ਵਧੀਆ ਸਰ, ਤੁਸੀਂ ਸੁਣਾਓ?
ਹੋ ਵਧੀਆ ਜੀ, ਵਧੀਆ।
ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਇਸ ਵਾਰੀ ਆਪਾਂ ਲੋਹੜੀ ਦੇ ਉੱਪਰ ਕਿਹੜਾ ਪ੍ਰੋਗਰਾਮ ਕਰਨ ਜਾ ਰਹੇ ਹਾਂ ਜੀ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਲੋਹੜੀ ਤੇ ਮਾਂਗੇ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਜੀ। ਤੇ ਇਸ ਵਾਰ ਸਰ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਬਹੁਤ ਵਧੀਆ ਕਰ ਰਹੇ ਹਾਂ, ਲੋਹੜੀ ਦਾ ਕਰ ਰਹੇ ਹਾਂ।
ਜੀ।
ਲੋਹੜੀ ਹੈ ਤੇਰਾਂ ਤਰੀਕ ਦੀ, ਪਰ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਸੈਚਰਡੇ ਨਾਈਟ ਗਿਆਰਾਂ ਤਰੀਕ ਨੂੰ।
ਠੀਕ ਹੈ। ਗਿਆਰਾਂ ਨੂੰ, ਕੀ ਬਾਤ।
ਗਿਆਰਾਂ ਨੂੰ ਮਤਲਬ ਲੋਕ ਘਰੇ ਵੀ ਬੈਠ ਕੇ ਮਨਾਉਣ ਤੇ ਸਾਡੇ ਕੋਲ ਵੀ ਆਣ।
ਬਿਲਕੁਲ ਬਿਲਕੁਲ, ਵੀਕਐਂਡ ਤੇ।
ਹਾਂਜੀ, ਵੀਕਐਂਡ ਤੇ।
ਹਾਂਜੀ। ਤੇ ਨਾਲੇ ਦੋਸਤੋ ਇੱਕ ਗੱਲ ਹੋਰ ਹੈ ਇਹਦੇ ਚ ਮੈਂ ਐਡ ਕਰ ਦਿਆਂ ਵੀ ਸ਼ਨੀਵਾਰ ਨੂੰ ਪ੍ਰੋਗਰਾਮ ਹੈਗਾ, ਰਾਤ ਨੂੰ ਦੇਰ ਰਾਤ ਤੱਕ ਵੀ ਰੁਕਣ ਦਾ ਕੋਈ ਝੰਜਟ ਨਹੀਂ ਹੈਗਾ ਕਿਉਂਕਿ ਅਗਲੇ ਦਿਨ ਸੰਡੇ ਆਪਾਂ ਆਰਾਮ ਨਾਲ ਉੱਠ ਸਕਦੇ ਹਾਂ, ਹੈ ਨਾ ਜੀ?
ਬਿਲਕੁਲ ਆਰਾਮ ਨਾਲ ਉੱਠਣਾ ਜੀ, ਕੋਈ ਚੱਕਰ ਨਹੀਂਗਾ, ਸੰਡੇ ਹੈ, ਰੈਸਟ ਕਰਨਾ ਹੈ।
ਬਿਲਕੁਲ।
ਤੇ ਐਤਕੀ ਤੁਸੀਂ ਸਾਡਾ ਪਿਛਲਾ ਪ੍ਰੋਗਰਾਮ ਕਿਵੇਂ ਲੱਗਿਆ ਸੀ ਤੁਹਾਨੂੰ?
ਬਹੁਤ ਬਹੁਤ ਸ਼ਾਨਦਾਰ ਜੀ, ਬਹੁਤ ਸ਼ਾਨਦਾਰ ਜੀ।
ਤੁਸੀਂ ਜਿਹੜਾ ਸਾਡਾ ਦੇਖਿਆ ਸੀਗਾ ਕਰਵੇ ਦਾ ਪ੍ਰੋਗਰਾਮ ਅਸੀਂ ਕੀਤਾ ਸੀ, ਆਪਣੇ ਕੋਲ ਬਾਹਰੋਂ ਗੰਗਾਨਗਰ ਤੋਂ, ਮਲੋਟ ਤੋਂ ਸਭ ਤੋਂ ਵਧੀਆ ਬੰਦੇ ਆਏ ਆਪਣੇ ਕੋਲ।
ਕੀ ਬਾਤ,
ਆਪਾਂ ਬਹੁਤ ਵਧੀਆ ਪ੍ਰੋਗਰਾਮ ਕੀਤਾ, ਉਹਨਾਂ ਨੇ ਸਾਨੂੰ ਰਿਵਿਊ ਦਿੱਤਾ।
ਠੀਕ ਹੈ,
ਉਹਨੂੰ ਦੇਖ ਕੇ ਅਸੀਂ ਠੰਡ ਹੈ ਪਰ ਸਭ ਨੂੰ ਕਹਿੰਦੇ ਆ ਬਾਹਰ ਨਿਕਲੋ, ਇੰਜੋਏ ਕਰੋ। ਨਵੇਂ ਸਾਲ ਦਾ ਆਪਣਾ ਪ੍ਰੋਗਰਾਮ ਰਹਿ ਗਿਆ ਸੀ ਐਤਕੀ ਕੋਈ ਸੀਗਾ।
ਬਿਲਕੁਲ ਜੀ,
ਚਲੋ ਇਸ ਵਾਰ ਆਪਾਂ ਉਹ ਜਿਹੜਾ ਸਾਰਾ ਕੰਪਲੀਟ ਕਰਦੇ ਨੇ। ਸਭ ਦੀ ਨਾਰਾਜ਼ਗੀ ਸੀਗੀ ਵੀ ਤੁਸੀਂ ਪ੍ਰੋਗਰਾਮ ਨਹੀਂ ਰੱਖਿਆ ਨਵੇਂ ਸਾਲ ਤੇ, ਉਹ ਅਸੀਂ ਇਸ ਵਿੱਚ ਕਵਰ ਕਰ ਰਹੇ ਹਾਂ।
ਠੀਕ ਹੈ,
ਲੋਹੜੀ ਦਾ ਵੀ ਆ ਗਿਆ, ਨਵੇਂ ਸਾਲ ਦਾ ਵੀ ਆ ਗਿਆ।
ਠੀਕ ਹੈ, ਠੀਕ ਹੈ ਜੀ।
ਸਭ ਨੂੰ ਬਹੁਤ ਬਹੁਤ ਮੁਬਾਰਕਾਂ ਫਿਰ ਤੋਂ ਜੀ।
ਸਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਬਹੁਤ ਬਹੁਤ thank you ਜੀ। ਮੈਨੂੰ ਵੀ ਇੱਕ ਰਿਵਿਊ ਮਿਲ ਗਿਆ ਵੀ ਸਾਡੀ ਵੀਡੀਓ ਨੂੰ ਦੋਸਤੋ ਅਬੋਹਰ ਤੋਂ ਬਾਹਰ ਗੰਗਾਨਗਰ ਤੇ ਫਾਜ਼ਿਲਕਾ ਵੀ ਵੇਖਿਆ ਜਾਂਦਾ ਹੈ। ਇਹਦੇ ਵਾਸਤੇ ਤੁਸੀਂ ਸਾਰੇ ਕਾਬਿਲੇ ਤਾਰੀਫ ਹੈਗੇ ਹੋ ਕਿਉਂਕਿ ਤੁਸੀਂ ਜੋ ਸ਼ੇਅਰ ਨਾ ਕਰੋ ਤਾਂ ਸਾਡੀ ਇਹ ਵੀਡੀਓ ਵੀ ਇੰਨੀ ਦੂਰ ਦੂਰ ਤੱਕ ਨਾ ਜਾਣ। ਤਾਂ ਸਰ ਇਹਦੇ ਵਿੱਚ ਪ੍ਰੋਗਰਾਮ ਕੀ ਰਹਿਣ ਵਾਲਾ ਹੈ, ਕੌਣ ਆ ਰਿਹਾ ਇਹਦੇ ਵਿੱਚ, ਖਾਸ ਕੌਣ ਆ ਰਿਹਾ ਜੀ?
ਸਰ ਕਹਿੰਦੇ ਨਾ ਕੋਈ ਬੰਦਾ ਆਂਦਾ ਤਾਂ ਲੋਕ ਉਹਨੂੰ ਦੁਬਾਰਾ ਯਾਦ ਕਰਦੇ ਆ।
ਬਿਲਕੁਲ ਜੀ।
ਜੈਪੁਰ ਤੋਂ ਮੈਡਮ ਆਏ ਸੀ ਪ੍ਰਗਤੀ ਭਾਰਦਵਾਜ ਜੀ, ਆਪਾਂ ਉਹਨਾਂ ਨੂੰ ਫਿਰ ਦੁਬਾਰਾ ਬੁਲਾਇਆ ਹੈ।
ਜੀ, ਕੀ ਬਾਤ ਹੈ ਜੀ,
ਲੋਕਾਂ ਦਾ ਰਿਵਿਊ ਬਹੁਤ ਵਧੀਆ ਆਇਆ, ਉਹਨੂੰ ਫਿਰ ਆ ਰਿਹਾ।
ਵਾਹ ਜੀ ਵਾਹ।
ਉਹੀ ਗੇਮ ਹੈ, ਬੱਚਿਆਂ ਨੂੰ ਸਾਰਿਆਂ ਨੂੰ, ਕਪਲ ਨੂੰ ਕਪਲ ਐਂਟਰੀ ਰੱਖੀ ਐਤਕੀ ਆਪਾਂ ਚੌਦਾਂ ਸੌ ਨੜਿਨਵੇਂ ਰੁਪਏ।
ਠੀਕ ਹੈ, ਠੀਕ ਹੈ ਜੀ। ਉਹਦੇ ਚ ਕੀ ਕੁਝ ਮਿਲਣ ਵਾਲਾ ਹੈ ਜੀ?
ਪਹਿਲਾਂ ਸਨੈਕਸ ਹੈ ਸਰ, ਉਸ ਤੋਂ ਬਾਅਦ ਖਾਣਾ ਹੈ, ਗੇਮ ਹੈ।
ਜੀ,
ਉਹਦੇ ਵਿੱਚ ਇੱਕ ਆਪਾਂ ਹੋਰ ਰੱਖਿਆ ਕਿ ਬੱਚਿਆਂ ਦੀ ਥੀਮ ਰੱਖੀ ਹੈ, ਮਤਲਬ ਪੰਜਾਬੀ ਲੁੱਕ, ਪੰਜਾਬੀ ਲੁੱਕ ਦੇ ਰਹੇ ਹਾਂ ਆਪਾਂ, ਜੋ ਬੱਚੇ ਮਤਲਬ ਆਪਾਂ ਦੇਖ ਰਹੇ ਹਾਂ ਵੀ ਅੱਜ ਕੱਲ ਦਾ ਜੋ ਟਾਈਮ ਚੱਲ ਰਿਹਾ ਨਾ, ਬੱਚੇ ਥੋੜੇ ਐਡਵਾਂਸ ਚੱਲ ਰਹੇ ਆ, ਪੰਜਾਬੀ ਕਲਚਰ ਨੂੰ ਭੁੱਲ ਰਹੇ ਆ, ਪਰ ਆਪਾਂ ਕਹਿੰਦੇ ਪੰਜਾਬੀ ਕਲਚਰ 'ਚ ਬਣ ਕੇ ਆਣਗੇ ਤਾਂ ਆਪਾਂ ਉਹਨਾਂ ਨੂੰ ਬਹੁਤ ਵਧੀਆ ਗਿਫਟ ਦੇਣੇ ਆ।
ਠੀਕ ਹੈ, ਠੀਕ ਹੈ, ਹੂੰ ਬਿਲਕੁਲ।
ਸਭ ਇਹ ਨਹੀਂ ਹੈ ਵੀ ਬੱਚੇ ਵੀ ਹੈ, ਵਿੱਚ ਵੱਡੇ ਵੀ ਹੈ।
ਹੂੰ ਠੀਕ ਹੈ।
ਹਾਂਜੀ।
ਦੋਸਤੋ, ਸੁਣ ਲਓ ਕਿ ਪੰਜਾਬੀ ਕਲਚਰ, ਆਪਣਾ ਪੰਜਾਬੀ ਕਲਚਰ, ਆਪਣੀ ਪੰਜਾਬੀ ਬੋਲੀ, ਆਪਣਾ ਪੰਜਾਬੀ ਪਹਿਰਾਵਾ, ਇਹ ਤੁਸੀਂ ਪਾ ਕੇ ਆਉਂਗੇ, ਸੱਜ ਕੇ ਆਉਂਗੇ ਤਾਂ ਇੱਥੇ ਗਿਫਟ ਵੀ ਲੈ ਕੇ ਜਾਓਗੇ, ਹੈ ਨਾ ਜੀ?
ਬਿਲਕੁਲ ਬਿਲਕੁਲ ਸਰ।
ਤੇ ਸਰ, ਡੇਟ ਹੈਗੀ ਹੈ ਗਿਆਰਾਂ ਜਨਵਰੀ, ਇੱਕ ਦਿਨ ਰਹਿ ਗਿਆ ਦੋਸਤੋ। ਇਸ ਕਰਕੇ ਅੱਜ ਹੀ ਨੀਚੇ ਦਿੱਤੇ ਨੰਬਰਾਂ ਉੱਪਰ ਸੰਪਰਕ ਕਰੋ, ਆਪਣੀ ਰਜਿਸਟ੍ਰੇਸ਼ਨ ਕਰਵਾਓ ਤੇ ਇਸ ਪ੍ਰੋਗਰਾਮ ਦਾ ਜ਼ਿਆਦਾ ਤੋਂ ਜ਼ਿਆਦਾ ਆਨੰਦ ਮਾਣੋ। ਦੋਸਤੋ, ਆਪਣੀ ਵੀਡੀਓ ਬਣਦੇ ਬਣਦੇ ਹੀ ਨਾਲ ਦੀ ਨਾਲ ਆਪਾਂ ਨੂੰ ਰਿਵਿਊ ਵਾਸਤੇ ਆਪਣੇ ਕੁਝ ਦੋਸਤ ਮਿਲ ਗਏ ਨੇ, ਖਾਣਾ ਖਾ ਰਹੇ ਸੀਗੇ ਤੇ ਇਸ ਕਰਕੇ ਪੁ- ਹੁਣ ਫ੍ਰੀ ਹੋਏ ਨੇ, ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਵੀ ਇਸ ਤਰ੍ਹਾਂ ਫੂਡ ਕਿਵੇਂ ਲੱਗਿਆ, ਇੱਥੋਂ ਦੀ ਲੋਕੇਸ਼ਨ ਕਿਵੇਂ ਲੱਗੀ, ਇੰਟੀਰੀਅਰ ਕਿਵੇਂ ਲੱਗਿਆ, ਸਾਰਾ ਕੁਝ ਹੀ ਪੁੱਛਾਂਗੇ ਆਪਾਂ। ਬਾਈ, ਕੀ ਨਾਮ ਕੀ ਹੈ ਤੁਹਾਡਾ?
ਪ੍ਰਵੀਨ ਹੈ ਜੀ।
ਕਿਹੜਾ ਪਿੰਡ ਹੈ ਜੀ?
ਨੁਕੇਰਾ।
ਨੁਕੇਰਾ ਜੀ, ਰਾਜਸਥਾਨ ਦਾ?
ਹਾਂਜੀ।
ਕੀ ਬਾਤ ਹੈ ਸਰ, ਇੰਨੀ ਦੂਰੋਂ ਆਏ ਹੋ ਤੁਸੀਂ।
ਹਾਂਜੀ।
ਹੁਣੇ ਗੱਲਬਾਤ ਚੱਲ ਰਹੀ ਸੀ, ਕਹਿੰਦੇ ਵੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ। ਵਾਹ ਜੀ ਵਾਹ, ਸਾਨੂੰ ਹੁਣ ਕਨਫਰਮ ਵੀ ਹੋ ਗਿਆ ਜੀ। ਕਿਵੇਂ ਲੱਗਿਆ ਇੱਥੋਂ ਦਾ ਫੂਡ, ਕਿਵੇਂ ਲੱਗਿਆ ਜੀ?
ਇੱਥੇ ਬਹੁਤ ਵਧੀਆ ਜੀ।
ਲੋਕੇਸ਼ਨ ਵਗੈਰਾ ਕਿਵੇਂ ਲੱਗੀ?
ਇੱਕ ਇੱਕਦਮ ਬੜੀਆ।
ਠੀਕ ਹੈ, ਇੰਜੋਏ ਕੀਤਾ ਅੱਜ?
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸੂਰਿਆ ਨਾਂ ਹੈ ਮੇਰਾ।
ਤੁਸੀਂ ਕਿੱਥੋਂ ਆਏ ਹੋ?
ਪਿੰਡ ਤਰਾਂਗਲਾ ਜੀ।
ਠੀਕ ਹੈ ਜੀ, ਕਿਸ ਤਰ੍ਹਾਂ ਦਾ ਲੱਗਿਆ ਜੀ ਫੂਡ ਵਗੈਰਾ?
ਬਹੁਤ ਵਧੀਆ, ਬਹੁਤ ਵਧੀਆ।
ਮਜ਼ਾ ਆਇਆ?
ਹਾਂਜੀ, ਮੇਰਾ ਖੁਦ ਕੈਟਰਿੰਗ ਦਾ ਕੰਮ ਹੈ ਤੇ ਮੈਂ ਇੱਥੇ ਟੈਸਟ ਕਰਕੇ ਦੇਖਿਆ ਤੇ ਬਹੁਤ ਵਧੀਆ।
ਠੀਕ ਹੈ, ਠੀਕ ਹੈ, ਕੀ ਬਾਤ ਹੈ।
ਤੇ ਮੈਂ ਤਾਂ ਇਹ ਕਹਿਣਾ ਵੀ ਕੋਈ ਆਪਣੇ ਜਿੰਨੇ ਵੀ ਨੇੜੇ ਦੇ ਕੋਈ ਵੀ ਪਿੰਡ ਹੈ ਜਾਂ ਸ਼ਹਿਰ ਦੇ ਕੋਈ ਜੋ ਵੀ ਹੈਗੇ ਆ, ਤਾਂ ਇੱਥੇ ਜ਼ਰੂਰ ਇੱਕ ਵਾਰੀ ਟੈਸਟ ਕਰਕੇ ਜਾਣ ਤਾਂ ਉਹਨਾਂ ਨੂੰ ਪਤਾ ਲੱਗੇ ਆਪਣੇ ਏਰੀਏ 'ਚ ਵੀ ਬਹੁਤ ਬੈਟਰ ਚੀਜ਼ ਮਿਲਦੀ ਹੈਗੀ।
ਠੀਕ ਹੈ ਜੀ ਜੀ ਹੂੰ ਠੀਕ ਹੈ, ਠੀਕ ਹੈ। ਤੁਹਾਡਾ ਕੈਟਰਿੰਗ ਦਾ ਕੰਮ ਹੈ, ਇਸ ਕਰਕੇ ਮੈਂ ਪੁੱਛਣਾ ਚਾਹੂੰਗਾ ਵੀ ਸੌ ਨੰਬਰਾਂ ਵਿੱਚੋਂ ਸੌ- ਕਿੰਨੇ ਨੰਬਰ ਦੇਣਾ ਚਾਹੋਗੇ?
ਇੱਕ ਸੌ ਇੱਕ ਨੰਬਰ ਦਿਆਂਗੇ ਜੀ।
ਕੀ ਬਾਤ ਹੈ ਜੀ। ਦੋਸਤੋ, ਇਹਨਾਂ ਵਾਸਤੇ ਵੀਡੀਓ ਸ਼ੇਅਰ ਵੀ ਹੋਣੀ ਚਾਹੀਦੀ ਹੈ, ਇਹਨਾਂ ਵਾਸਤੇ ਵਧੀਆ ਜਿਹਾ ਕਮੈਂਟ ਵੀ ਹੋਣਾ ਚਾਹੀਦਾ ਹੈ ਕਿ ਆਪਣੇ ਸ਼ਹਿਰ ਨੂੰ ਅੱਗੇ ਵਧਾਉਣ ਵਾਸਤੇ, ਆਪਣੇ ਸ਼ਹਿਰ ਦਾ ਬਿਜ਼ਨਸ ਵਧਾਉਣ ਵਾਸਤੇ ਵੀਰ ਦਾ ਕੈਟਰਿੰਗ ਦਾ ਕੰਮ ਹੈ ਤੇ ਇੱਥੋਂ ਦਾ ਰੈਸਟੋਰੈਂਟ ਦਾ ਖਾਣਾ ਖਾ ਕੇ ਇਹਨਾਂ ਨੇ ਸੌ ਵਿੱਚੋਂ ਇੱਕ ਸੌ ਇੱਕ ਨੰਬਰ ਦਿੱਤਾ, ਬਹੁਤ ਵਧੀਆ ਲੱਗਿਆ। ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਸੁਭਾਸ਼ ਸ਼ਾਹ ਹੈ ਜੀ, ਤਾਜਾ ਪੱਟੀ ਪਿੰਡ ਹੈ ਮੇਰਾ ਤੇ ਮੈਂ ਕਮੇਟੀ ਦਾ ਪ੍ਰਧਾਨ ਆ।
ਕੀ ਬਾਤ ਹੈ ਜੀ। ਠੀਕ ਹੈ।
ਤੇ ਸਾਨੂੰ ਇੱਥੇ ਸਾਰੇ ਤੋਂ ਵਧੀਆ ਟੌਪ ਲੱਗਿਆ ਜੀ ਅਬੋਹਰ 'ਚ।
ਕੀ ਬਾਤ ਹੈ ਜੀ। ਠੀਕ ਹੈ।
ਤੇ ਮੈਂ ਭਾਈ ਸਾਹਿਬ ਨੂੰ ਇਹ ਬੇਨਤੀ ਕਰਦਾ ਵੀ ਜੋ ਵੀ ਆਵੇ ਬੰਦਾ ਤੇ ਇੱਥੇ ਆ ਕੇ ਦੋ ਮਿੰਟ ਦਾ ਟਾਈਮ ਦੇਵੇ, ਤੇ ਸਾਰਿਆਂ ਤੋਂ ਵਧੀਆ ਸਿਸਟਮ ਲੱਗਿਆ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਦਿਲ ਕਰਦਾ ਵੀ ਅਗਲੀ ਵਾਰ ਵੀ ਆਉਂਗੇ?
ਹਾਂ, ਅਗਲੀ ਵਾਰ ਵੀ ਇੱਥੇ ਆਵਾਂਗੇ। ਤੇ ਇਹ ਸਾਡੇ ਭਰਾ ਦਾ ਇਹ ਜਿਵੇਂ ਭਤੀਜਾ ਲੱਗਦਾ ਹੈ, ਇਹਨੂੰ ਸਾਨੂੰ ਪਹਿਲੀ ਵਾਰ ਸੱਦਿਆ ਹੈ, ਇਹ ਆ ਕੇ ਵੇਖਿਆ, ਸਾਰੇ ਤੋਂ ਚੰਗਾ ਲੱਗਿਆ।
ਹੂੰ ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਤਾਂ ਕਿ ਕੋਈ ਭੈਣ ਭਰਾ ਇਸ ਪ੍ਰੋਗਰਾਮ ਦਾ ਇੰਜੋਏ ਕਰਨ ਤੋਂ ਵਾਂਝਾ ਨਾ ਰਹਿ ਜੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।